ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਦੀ ਵੀਡੀਓ ਬੜੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਪੀਰਾਂ ਫਕੀਰਾਂ ਵਲੀਆਂ ਦੀ ਨਿਆਜ਼ ਦਿੰਦੇ ਹਨ, ਚਾਹੇ ਵੀਰਵਾਰ ਨੂੰ ਨਿਆਜ਼ ਦਿੰਦੇ ਹੋਣ ਜਾਂ ਫਿਰ 11ਵੀਂ ਤੇ ਨਿਆਜ਼ ਦਿੰਦੇ ਹੋਣ। ਬਹੁਤ ਸਾਰੇ ਲੋਕ ਲੱਖ ਦਾਤਾ ਪੀਰ ਜੀ ਦੀ ਨਿਆਜ਼ ਦਿੰਦੇ ਹਨ। ਬਹੁਤ ਸਾਰੇ ਲੋਕ 11ਵੀਂ ਵਾਲੀ ਸਰਕਾਰ ਦੀ 11ਵੀਂ ਤੇ ਨਿਆਜ਼ ਦਿੰਦੇ ਹਨ, ਜਾਂ ਫਿਰ ਹੋਰ ਪੀਰਾਂ ਫਕੀਰਾਂ ਵਲੀਆਂ ਮਸਤਾਂ ਦੇ ਨਾਮ ਦੀ ਨਿਆਜ਼ ਦਿੰਦੇ ਹਨ। ਆਪਾਂ ਅੱਜ ਗੱਲ ਇਹ ਕਰਨੀ ਹੈ ਕਿ ਨਿਆਜ਼ ਕਬੂਲ ਕਿਹਦੀ ਹੁੰਦੀ ਹੈ। ਨਿਆਜ਼ ਦੇਣ ਵੇਲੇ ਕਈ ਲੋਕ ਜਿਸ ਵੀ ਪੀਰ ਫਕੀਰ ਦੀ ਨਿਆਜ਼ ਦਿੰਦੇ ਹਨ, ਉਹਦਾ ਖਤਮ ਜਾਂ ਕਿਸੇ ਕੋਲੋਂ ਪੜ੍ਹਾ ਲੈਂਦੇ ਹਨ, ਜਾਂ ਫਿਰ ਕਈ ਲੋਕ ਆਪ ਵੀ ਖਤਮ ਪੜ੍ਹ ਲੈਂਦੇ ਹਨ। ਖਤਮ ਆਪ ਪੜ੍ਹ ਲਿਆ ਜਾਂ ਕਿਸੇ ਕੋਲੋਂ ਪੜ੍ਹਾ ਲਿਆ, ਲੇਕਿਨ ਇਹ ਕੋਈ ਖਾਸ ਗੱਲ ਨਹੀਂ। ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਤੁਸੀਂ ਜਿਸ ਕਮਾਈ ਦੀ ਨਿਆਜ਼ ਦਿੰਦੇ ਆ, ਉਹ ਕਮਾਈ ਤੁਹਾਡੀ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ। ਕਈ ਲੋਕ ਵਿਆਜ ਤੇ ਪੈਸੇ ਦਿੰਦੇ ਲੋਕਾਂ ਨੂੰ, ਕਈ ਲੋਕ ਹੋਰ ਕਿਸੇ ਕਿਸਮ ਦਾ ਦੋ ਨੰਬਰ ਦਾ ਧੰਦਾ ਕਰਦੇ ਹਨ। ਉਹ ਲੋਕ ਕਈ ਵਾਰੀ ਸੋਚ ਲੈਂਦੇ ਆ, ਉਹ ਜਿਹੜੀ ਦੋ ਨੰਬਰ ਦੀ ਕਮਾਈ ਆਈ ਹੁੰਦੀ ਆ, ਉਹਦੇ ਵਿੱਚੋਂ ਨਿਆਜ਼ ਦੇ ਦਈਏ। ਇਸ ਤਰ੍ਹਾਂ ਦੋ ਨੰਬਰ ਦੇ ਪੈਸੇ ਦੀ ਨਿਆਜ਼ ਦਿੱਤੀ ਹੋਈ ਕਦੇ ਵੀ ਕਬੂਲ ਨਹੀਂ ਹੋ ਸਕਦੀ। ਉਹ ਨਿਆਜ਼ ਤਾਂ ਜੇਕਰ ਆਪਾਂ ਪ੍ਰਸ਼ਾਦ ਦੇ ਤੌਰ ਤੇ ਵੀ ਕਿਸੇ ਨੂੰ ਦਿੰਦੇ ਹਾਂ, ਉਹ ਪ੍ਰਸ਼ਾਦ ਛਕਣ ਵਾਲਾ ਇਨਸਾਨ ਵੀ ਗੁਨਾਹਗਾਰ ਬਣ ਜਾਂਦਾ, ਕਿਉਂਕਿ ਉਸ ਆਦਮੀ ਨੇ ਕਿਸੇ ਦੇ ਖੂਨ ਪਸੀਨੇ ਦੀ ਕਮਾਈ ਵਿੱਚੋਂ ਪ੍ਰਸ਼ਾਦ ਲੈ ਲਿਆ। ਇੱਦਾਂ ਦੇ ਪੈਸਿਆਂ ਨਾਲ ਦਿੱਤੀ ਹੋਈ ਨਿਆਜ਼ ਕਦੇ ਵੀ ਕਬੂਲ ਨਹੀਂ ਹੋ ਸਕਦੀ। ਨਿਆਜ਼ ਉਹੀ ਕਬੂਲ ਹੋਵੇਗੀ ਜਿਹੜੀ ਤੁਹਾਡੀ ਹੱਕ ਹਲਾਲ ਦੀ ਕਮਾਈ ਵਿੱਚੋਂ ਦਿੱਤੀ ਗਈ ਹੋਵੇ।
ਇਹੀ ਸੋਚ ਰੱਖਣੀ ਚਾਹੀਦੀ ਕਿ ਅਸੀਂ ਸਦਾ ਦਸਾਂ ਨੋਹਾਂ ਦੀ ਕਿਰਤ ਕਮਾਈ ਕਰੀਏ। ਉਸ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚ ਰੱਬ ਬਰਕਤ ਪਾਉਂਦਾ ਹੈ ਅਤੇ ਉਸ ਕਮਾਈ ਵਿੱਚੋਂ ਦਿੱਤੀ ਹੋਈ ਨਿਆਜ਼ ਕਬੂਲ ਹੁੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ, ਲਾਈਕ ਅਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।